ਜਿੱਦਾਂ ਆਪਣੇ ਗੁਰੂਆਂ ਨੇ ਬੱਚੇ ਵਾਰਤੇ ਆਪਣੀ ਕੌਮ ਦੇ, ਦੇਸ਼ ਦੇ ਉੱਪਰ, ਉੱਦਾਂ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਆ ਬੜੇ ਨਸ਼ਿਆਂ ਵੱਲ ਜਾ ਰਹੇ ਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿੰਦੀ ਆ ਵੀ ਆਪਾਂ ਨੇ ਇੱਕ ਤੁਕ ਫੜ ਲਈ ਆ, ਬੱਚੇ ਬਹੁਤ ਨਸ਼ਿਆਂ ਵੱਲ ਜਾ ਰਹੇ ਆ ਜਾ ਰਹੇ ਆ, ਪਰ ਮੈਂ ਇਹ ਗੱਲ ਮੰਨਦੀ ਨਹੀਂ ਹੈ। ਅਗਰ ਸੁਸਾਇਟੀ ਦੇ ਵਿੱਚ ਸੌ ਪਰਸੈਂਟ ਆ, ਉਹਦੇ ਵਿੱਚੋਂ ਦਸ ਪਰਸੈਂਟ ਲੋਕ ਭਟਕੇ ਹੋਏ ਆ, ਤੇ ਇਹਦਾ ਮਤਲਬ ਇਹ ਨਹੀਂ ਸੁਸਾਇਟੀ ਖਰਾਬ ਹੋ ਗਈ ਆ। ਐਸੇ ਲੋਕ ਵੀ ਹੈਗੇ ਆ, ਐਸੇ ਪਰਿਵਾਰ ਵੀ ਹੈਗੇ ਜਿਨ੍ਹਾਂ ਨੇ ਆਪਣੇ ਬੱਚਿਆਂ ਵਿੱਚ ਗੁਰੂ ਜੀ ਦਾ ਪਿਆਰ ਸੀਂਚਿਆ ਤੇ ਉਹ ਬੱਚੇ ਦਸ ਸਾਲ ਹੋਣ, ਅੱਠ ਸਾਲ ਦੇ ਹੋਣ, ਪੱਚੀ ਸਾਲ ਦੇ ਹੋਣ, ਉਹ ਆਪਣੇ ਗੁਰੂ ਘਰ ਨੂੰ ਪਿਆਰ ਕਰਦੇ ਆ ਔਰ ਅੱਛੇ ਸਿਟੀਜ਼ਨ ਹੈ। ਮੈਂ ਆਪਣੇ ਏਰੀਏ ਵਿੱਚ ਚਾਰ ਫੇਸੇ ਵੇਖ ਰਹੀ ਹਾਂ ਕਿ ਮੇਰਾ ਬੱਚਾ ਤਾਂ ਕੋਈ ਨਸ਼ੇ ਵੱਲ ਨਹੀਂ ਜਾ ਰਿਹਾ। ਇੱਧਰ ਮੇਰੀ ਗਲੀ ਗੁਆਂਢ ਦਾ ਮੇਰੇ ਬੱਚੇ ਤੇ ਬਹੁਤ ਹੀ ਗੁਰੂ ਘਰ ਨਾਲ ਪਿਆਰ ਕਰਦੇ ਆ। ਇਸ ਚੀਜ਼ ਨੂੰ ਹੁਣ ਆਪਾਂ ਦੂਰ ਕਰੀਏ। ਜਿਹੜੇ ਨਸ਼ਿਆਂ ਤੇ ਰਹਿੰਦੇ ਵੀ ਆ ਦਸ ਪੰਦਰਾਂ ਪਰਸੈਂਟ, ਮੈਂ ਉਹਨਾਂ ਨੂੰ ਵੀ ਇਹ ਮੈਸੇਜ ਦਿੰਦੀ ਆ ਕਿ ਇਹਨਾਂ ਲਾਡਲਿਆਂ ਨੂੰ ਦੇਖੋ, ਇਹ ਦੇਖੋ ਤੁਸੀਂ ਇੱਕ ਮਿੰਟ ਇਹਨਾਂ ਦੇ ਉੱਪਰ ਤੁਸੀਂ ਨਜ਼ਰ ਮਾਰੋ, ਇਹ ਲਾਡਲਿਆਂ ਨੂੰ ਦੇਖੋ, ਇਹ ਕਿਵੇਂ ਸੇਵਾ ਵਿੱਚ ਸਮਾਜ ਵਿੱਚ ਰਹਿੰਦੇ ਆ ਔਰ ਸਾਰਾ ਆਲੇ ਦੁਆਲੇ ਦਾ ਗਲੀ ਗੁਆਂਢ ਸੇਵਾ ਵਿੱਚ ਰਹਿੰਦਾ ਏ। ਤੇ ਤੁਸੀਂ ਸਿੱਖੋ ਕੁਛ ਇਹਨਾਂ ਤੋਂ। ਮੇਰਾ ਪੰਜਾਬ ਤੇ ਬਹੁਤ ਅੱਛਾ ਪੰਜਾਬ ਏ ਔਰ ਇਹਦੇ ਬੱਚੇ ਬੜੇ ਸੰਭਲੇ ਹੋਏ ਆ। ਅੱਠ ਦਸ ਪਰਸੈਂਟ ਵੀ ਜਿਹੜੇ ਬੱਚੇ ਨਹੀਂ ਸੰਭਲੇ ਹੋਏ, ਮੈਂ ਰਿਕੁਐਸਟ ਕਰਦੀ ਆ ਪੇਰੈਂਟਸ ਨੂੰ ਵੀ ਔਰ ਉਹਨਾਂ ਬੱਚਿਆਂ ਨੂੰ ਵੀ ਕਿ ਖੁਦ ਆਪਣੇ ਆਪ ਨੂੰ ਚੰਗਿਆਈ ਵੱਲ ਲੈ ਕੇ ਜਾਓ, ਆਪਣੇ ਪੰਜਾਬ ਨੂੰ, ਆਪਣੇ ਹਿੰਦੁਸਤਾਨ ਨੂੰ ਪਹਿਚਾਣੋ, ਸਭ ਤੋਂ ਵੱਡੀ ਗੱਲ ਆਪਣੇ ਮਾਂ ਪਿਓ ਨੂੰ ਪਹਿਚਾਣੋ ਤੇ ਤੁਸੀਂ ਇੱਕ ਪਿਆਰੇ ਬੱਚੇ ਬਣੋ। ਐਸੀ ਗੱਲ ਨਹੀਂ ਹੈ, ਨਸ਼ਿਆਂ ਵਿੱਚ ਜਿਹੜੇ ਲੋਕ ਹੈਗੇ ਆ ਉਹ ਦੂਰ ਹੋ ਜਾਣਗੇ। ਸਾਡਾ ਪੰਜਾਬ ਰੰਗਲਾ ਹੀ ਆ ਤੇ ਪੰਜਾਬ ਸੋਹਣਾ ਆ। ਪੰਜਾਬ
ਕੀ ਨਾਮ ਕੀ ਆਪਣਾ ਜੀ?
ਗੁਰਵਿੰਦਰ ਸਿੰਘ।
ਆ ਗੁਰਵਿੰਦਰ ਸਿੰਘ, ਕਿੰਨੇ ਸਾਲ ਹੋ ਗਏ ਲਗਾਤਾਰ ਤੁਹਾਨੂੰ ਲੰਗਰ ਲਾਉਂਦਿਆਂ ਹੋਇਆ?
ਇਹ ਸਾਡੇ ਫਾਦਰ ਸਾਹਿਬ ਨੇ ਸ਼ੁਰੂ ਕੀਤਾ ਸੀ, ਸਾਡੇ ਫਾਦਰ ਸਾਹਿਬ ਨੇ ਸ਼ੁਰੂ ਕੀਤਾ ਸੀ, ਸਰਦਾਰ ਜਗਤਾਰ ਸਿੰਘ ਜੀ ਨੇ।
ਅੱਛਾ ਜੀ।
ਇਹ ਪਿਕਚਰ ਦੇਖੀ ਸੀ ਉਹ ਆਪਣਾ ਅਹ, ਚਾਰ ਸਾਹਿਬਜ਼ਾਦੇ, ਉਹ ਦੁੱਧ ਪਿਲਾਈ ਜਦ ਉਹਦੇ ਬਾਅਦ ਅਸੀਂ ਮ- ਲੈ ਕੇ ਮਹਾਰਾਜ ਦਾ ਨਾਂ ਸ਼ੁਰੂ ਕੀਤਾ ਵਾ, ਕਈ ਸਾਲ ਹੋ ਗਏ। ਸਾਡੇ ਆਂਟੀ ਜੀ ਸਾਡੇ ਬਹੁਤ ਉਹ ਨਾਲ ਲੱਗੇ ਰਹਿੰਦੇ ਨੇ, ਜਿਹੜੇ ਕਰਦੇ ਨੇ ਸੇਵਾ ਪੂਰੀ।
ਬਹੁਤ ਸਾਲ ਹੋ ਗਏ, ਬਹੁਤ ਸਾਲ, since from I think thirty-five years, forty years।
ਤੇ ਅਸੀਂ
ਇਹਨਾਂ ਦੇ ਪਹਿਲਾਂ ਫਾਦਰ ਸਾਹਿਬ ਕਰਦੇ ਸੀ ਤੇ ਉਹ ਬਹੁਤ ਹੀ ਸਮਾਜ ਸੇਵਕ ਸੀਗੇ। ਮੈਂ ਜਦੋਂ ਇੱਥੇ ਆਈ ਸੀ ਤੇ ਮੈਨੂੰ ਕੋਈ ਜਾਣਦਾ ਨਹੀਂ ਸੀ ਤੇ ਮੇਰੇ ਛੋਟੇ ਮੋਟੇ ਕੰਮ ਕਦੀ ਕਿਤੇ ਕਦੀ ਕਿਤੇ ਮੈਂ ਉਲਝੀ ਰਹਿੰਦੀ ਸੀ। ਤੇ ਜਦੋਂ ਉਹ ਸਾਡੀ ਲਾਈਫ 'ਚ ਆਏ, ਮੈਨੂੰ ਕਦੇ ਵੀ ਉਹਨਾਂ ਨੇ ਗੇਟ ਤੋਂ ਬਾਹਰ ਨਹੀਂ ਜਾਣ ਦਿੱਤਾ। ਸਾਰੇ ਕੰਮ ਆਪ ਕਰਦੇ ਸੀ, ਈਵਨ ਕਿ ਸਾਰੀ ਗਲੀ ਦੇ ਕੰਮ ਖੁਦ ਕਰਦੇ ਸੀ।
ਜਗਤਾਰ ਸਿੰਘ ਨੌ ਦੇ ਜਗਤਾਰ ਸਿੰਘ
ਇਹ ਤੇ ਨਾਮ ਮੇਰੇ ਜਗਤਾਰ ਵੀਰ ਜੀ ਸੀਗੇ, ਜਿਹੜੇ ਹੁਣ ਦੁਨੀਆ ਚੋਂ ਚਲੇ ਗਏ ਆ, ਤੇ ਉਹਨਾਂ ਦੇ ਇਹ ਬੱਚੇ ਆ, ਇਹਨਾਂ ਨੇ ਉਹ ਰਸਮ ਸੰਭਾਲ ਲਈ ਆ।
ਉਹ ਅਸੀਂ ਸ਼ੁਰੂ ਕੀਤਾ।
ਤੇ ਉਸੇ ਤਰ੍ਹਾਂ ਇਹ ਹਰ ਸਾਲ, ਈਵਨ ਕਿ ਅੱਜ ਹੀ ਨਹੀਂ, ਇਹ ਹਰ ਜਦੋਂ ਵੀ ਗੁਰੂ ਜੀ ਦਾ ਦਿਨ ਆਉਂਦਾ, ਇਹ ਇੱਥੇ ਲੱਗਦੀ ਲੱਗਦੀ, ਕੋਈ ਪੰਜ ਛੇ ਵਾਰ ਸਾਲ ਵਿੱਚ ਇਹ ਕੰਮ ਕਰਦੇ ਆ ਤੇ ਮੈਨੂੰ ਬਹੁਤ ਖੁਸ਼ੀ ਹੁੰਦੀ ਆ, ਸਿੱਖਣ ਨੂੰ ਵੀ ਬਹੁਤ ਕੁਛ ਮਿਲਦਾ ਹੈ। ਬੱਚੇ ਆ ਤੇ ਇਹ ਮੈਂ ਸਾਰੇ ਬੱਚਿਆਂ ਨੂੰ ਸੁਨੇਹਾ ਦਿੰਦੀ ਆ ਪੰਜਾਬ ਦਿਆਂ ਨੂੰ ਕਿ ਮਾਂ ਪਿਓ ਦੀਆਂ ਰਸਮਾਂ ਨੂੰ ਅੱਗੇ ਲੈ ਕੇ ਚੱਲਣਾ ਤੇ ਗਲਤ ਕੰਮਾਂ ਤੋਂ ਦੂਰ ਰਹਿਣਾ, ਨਸ਼ਿਆਂ ਤੋਂ, ਹੋਰ ਚੀਜ਼ਾਂ ਤੋਂ, ਤੇ ਆਪਣੇ ਗੁਰੂ ਘਰ ਦੇ ਨਾਲ ਪਰ- ਪਿਆਰ ਕਰਨਾ ਤੇ ਇਹ ਸਿਖਲਾਈ ਲੈਣੀ ਕਿ ਮਾਂ ਪਿਓ ਦੀ ਸੇਵਾ ਕਰੋ ਤੇ ਨਾਲ ਆਪਣੇ ਆਪ ਨੂੰ ਸੰਭਾਲੋ, ਇੱਕ ਅੱਛੇ ਗੁੱਡ ਸਿਟੀਜ਼ਨ ਬਣੋ।